ਰੂਬਰੂ ਇਹ ਸ਼ਖਸੀਅਤ ਵਿੱਚ ਅਸੀਂ ਤੁਹਾਨੂੰ ਹਰ ਹਫਤੇ ਇੱਕ ਦੋ ਦਿਨਾਂ ਬਾਅਦ ਕਿਸੇ ਨਵੀਂ ਸ਼ਖਸੀਅਤ ਨਾਲ ਮਿਲਾਉਂਦੇ ਰਹਿੰਦੇ ਹਾਂ। ਅੱਜ ਜਿਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਉਹ ਨੇ ਰਣਜੀਤ ਕੌਰ, ਜੋ ਕਿ ਭਾਬੀ ਦੇ ਨਾਮ ਤੇ ਫੇਮਸ ਨੇ, ਭਾਬੀ ਚੁੰਮਿਆਂ ਵਾਲੀ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੋਂ ਲੈ ਕੇ punjabi ਫਿਲਮਾਂ ਤੱਕ ਦਾ ਸਫ਼ਰ ਕੀਤਾ ਹੈ।
ਹੈਲੋ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਭਾਬੀ ਰਣਜੀਤ ਕੌਰ ਚੁੰਮਿਆਂ ਵਾਲੀ। ਆ ਚੱਕੋ ਅੱਖ ਤੇ ਆ ਚੱਕੋ ਚੁੰਮਾ, ਪਤਾ ਨਹੀਂ ਵੀ ਕੇ ਚੁੰਮਾ।
ਕਿਹੋ ਜਿਹਾ ਐਕਸਪੀਰੀਅੰਸ ਰਿਹਾ ਪੂਰੀ ਕਾਸਟ ਦੇ ਨਾਲ, ਕਰੂਜ਼ ਦੇ ਨਾਲ?
ਬਹੁਤ ਵਧੀਆ ਸੀ ਜੀ।
ਹੂੰ
ਜਿੰਨੇ ਵੀ ਫਿਲਮਾਂ ਵਾਲੇ ਸੀਗੇ, ਜਿੰਨੇ ਵੀ ਕਾਸਟ ਵਾਲੇ ਸੀਗੇ, ਸਾਰੇ ਬਹੁਤ ਵਧੀਆ, ਬਹੁਤ ਵਧੀਆ ਸੁਭਾਅ ਸੀਗੇ ਉਹਨਾਂ ਦੇ।
ਹੂੰ ਹੂੰ ਹੂੰ
ਠੀਕ ਹੈ ਨਾ? ਨੀਰੂ ਬਾਜਵਾ ਦੇ ਵੀ ਬਹੁਤ ਵਧੀਆ ਸੁਭਾਅ ਸੀਗਾ, ਦਿਲਜੀਤ ਦਾ ਵੀ ਬਹੁਤ ਸਦੇ ਵਧੀਆ ਸੁਭਾਅ ਸੀਗਾ। ਭਾਜੀ ਦਿਲਜੀਤ ਨਾਲ ਫਿਲਮਾਂ ਕਰਨੀਆਂ ਵਾ, ਠੀਕ ਹੈ ਨਾ, ਤੇ ਇਹਨਾਂ ਦੇ ਸ਼ੋਅ 'ਚ ਵੀ ਜਾਣਾ ਹੀ ਪੈਣਾ ਤੁਹਾਨੂੰ। ਸਿਰਫ ਇੱਕ ਬਾਹਰਲੇ ਪਿਆਰ ਕਰਦੇ ਆ, ਠੀਕ ਹੈ ਨਾ। ਇਹ ਤਾਂ ਰਾਮਲੀਲਾ ਕਰਦੇ ਸੀਗੇ ਮੇਰੇ ਘਰ ਦੇ ਤਾਂ, ਤੇ ਇਹੀ ਮੈਨੂੰ ਲੈ ਕੇ, ਮੈਨੂੰ ਕੁਛ ਨਹੀਂ ਆਉਂਦਾ ਗਾ। ਮੇਰੀ ਗੁੜੀਆ ਵਾ, ਮੇਰੇ ਘਰ ਵਾਲਾ ਵਾ, ਇਹਨਾਂ ਨੇ ਇੰਨੀ ਕੁ ਮਿਹਨਤ ਮੇਰੇ ਉੱਤੇ ਕੀਤੀ ਆ, ਧੁੱਪ ਛਾਂ ਨਹੀਂ ਦੇਖੀ ਗੀ। ਧੁੱਪ ਦੇ ਵਿੱਚ ਵੀ ਅਸੀਂ ਵੀਡੀਓ ਬਣਾਉਂਦੇ ਰਹੇ ਆ, ਤੇ ਪਰ ਉਦੋਂ ਪੱਲੇ ਕੁਛ ਨਹੀਂ ਸੀ ਪਿਆ ਗਾ ਸਾਡੇ, ਠੀਕ ਹੈ ਨਾ, ਪੈਸਾ ਪੂਸਾ ਹੈ ਨਹੀਂ ਸੀ ਉਦੋਂ ਵੀ। ਸੋਰੀ ਕਾਦੀ ਇੱਟ ਮਾਰੀ ਚੱਕ ਕੇ ਤੇਰੀ ਵੱਖੀ ਚ ਮੈਂ ਪਾਨਾ ਹਾਏ ਮੇਰੇ ਪਾਨਾ। ਤੇ ਜਿੰਨੇ ਵੀ ਬਿਮਾਰ ਸੀਗੇ, ਕਈਆਂ ਦੀਆਂ ਮਾਵਾਂ ਬਿਮਾਰ ਸੀਗੀਆਂ, ਫਿਰ ਮੈਂ ਤੁਹਾਨੂੰ ਫੋਨ ਕਰਨ ਲੱਗ ਗਏ, ਕਹਿੰਦੇ ਭਾਬੀ ਜੀ ਤੁਹਾਡੀਆਂ ਵੀਡੀਓ ਦੇਖ ਦੇਖ ਕੇ ਨਾ ਤੇ ਸਾਡੇ ਘਰ ਦੇ ਵੀ ਉੱਠ ਕੇ ਮੰਜੇ ਤੋਂ ਬੈਠ ਗਏ, ਤੁਹਾਡੀਆਂ ਵੀਡੀਓ ਦੇਖ ਦੇਖ ਕੇ ਬਹੁਤ ਹੱਸਦੇ ਆ।
ਤਾਂ ਕਿਹੜੀ ਲੋਕੇਸ਼ਨ ਸੀ ਪਿਕਚਰ ਦੀ ਜਿੱਥੇ ਸ਼ੂਟ ਹੋਇਆ ਸਾਰਾ?
ਇਹ ਤਾਂ ਜੀ ਹੁਣ ਤੁਸੀਂ ਆਪ ਦੇਖ ਲਓ ਜਾ ਕੇ ਸਿਨੇਮੇ ਹਾਲ ਦੇ ਵਿੱਚ ਕਿੱਥੇ ਆਉਂਦੀ ਆ।
ਹਾਂਜੀ, ਕੀ ਨਾਮ ਤੁਹਾਡਾ ਜੀ? ਹਾਂਜੀ,
ਸ਼ਿਵ ਸ਼ਕਤੀ ਹੰਸ।
ਸ਼ਿਵ ਸ਼ਕਤੀ। ਸਿਰਫ ਘਰ ਦੇ ਕੰਮ ਕਰਦੇ ਹੋ ਸੋਸ਼ਲ ਮੀਡੀਆ ਤੇ, ਕੁਛ ਹੋਰ ਵੀ ਕੰਮ ਕਰਦੇ?
ਨਹੀਂ, ਸੋਸ਼ਲ ਮੀਡੀਆ ਤੇ ਵੀ ਆਉਂਦੇ ਆ, ਘਰ ਦਾ ਵੀ ਕੰਮ ਕਰ ਲੈਂਦੇ ਆ, ਸਾਰੇ ਕੰਮ ਕਰ ਲੈਂਦੇ ਆ।
ਹੂੰ ਇਹ ਦੋ ਨਾਮ ਮਿਕਸ ਨੇ, ਸ਼ਿਵ ਸ਼ਕਤੀ, ਸ਼ਕਤੀ ਸ਼ਕਤੀ ਦਾ ਪ੍ਰਤੀਕ ਹੈ, ਹਨਾ? ਇਹ ਕਿਵੇਂ ਨਾਮ ਪਿਆ ਵੀਰੇ?
ਸ਼ਿਵ ਜੀ ਸ਼ਕਤੀ, ਡੈਡੀ ਨੇ ਰੱਖਿਆ ਨਾਮ।
ਵਾਹ, ਬਹੁਤ ਸੋਚ ਸਮਝ ਕੇ ਨਾਮ ਰੱਖਿਆ।
ਹਾਂਜੀ ਹਾਂਜੀ, ਕਿਉਂਕਿ
ਆ ਪਤਾ ਲੱਗਿਆ ਜੀ ਵੀ ਤੁਸੀਂ ਰਾਮਲੀਲਾ ਕਰਦੇ ਹੋ, ਕਿਉਂਕਿ ਰਾਮਲੀਲਾ ਆਪਣਾ ਹਿੰਦੂ ਇਤਿਹਾਸ ਹੈ, ਇਤਿਹਾਸ ਹੈ ਪੁਰਾਤਨ ਚੱਲਦਾ ਰਿਹਾ।
ਹਾਂਜੀ ਹਾਂਜੀ
ਕਿਵੇਂ ਲੱਗਿਆ ਤੁਹਾਨੂੰ ਇਸ ਤਰ੍ਹਾਂ ਵੀ ਇਹਦੇ ਵਿੱਚ ਨਾਲ ਅਹ, ਕੰਮ ਕਰਨਾ ਚਾਹੀਦਾ ਇਸ ਤਰ੍ਹਾਂ?
ਪਤਾ ਜੀ, ਪਹਿਲੀ ਗੱਲ ਤਾਂ ਇਹ ਹੈ ਨਾ, ਕਹਿੰਦੇ ਮਤਲਬ ਧਾਰਮਿਕ ਕੰਮ ਸੀ, ਉਹ ਬੜਾ ਸੋਚ ਸਮਝ ਕੇ ਕਰਨਾ ਪੈਂਦਾ ਸੀ, ਹੈ ਨਾ?
ਹੂੰ
ਜਿਹੜਾ ਹੁਣ ਇਹ ਕੰਮ ਆ, ਇਹ ਬਗੈਰ ਸੋਚ ਸਮਝ ਤੋਂ ਕਰਨਾ ਪੈਂਦਾ ਵਾ, ਕਿਉਂਕਿ ਜਿਹੜਾ ਸੋਚ ਸਮਝ ਕੇ ਕਰਾਂਗੇ, ਉਹ ਸਾਡਾ ਨਾ ਤਾਂ ਵੀਡੀਓ ਵਾਇਰਲ ਹੋਊਗੀ, ਨਾ ਕੁਛ ਵਾਇਰਲ ਹੋਊਗੀ।
ਹੂੰ ਹੂੰ
ਉਹ ਜਿਹੜਾ ਰਾਮਲੀਲਾ ਦੀ ਗੱਲਬਾਤ ਆ, ਉਹ ਕੁਛ ਹੋਰ ਆ, ਠੀਕ ਹੈ ਨਾ ਜੀ?
ਹੂੰ
ਔਰ ਇਹ ਚੀਜ਼ਾਂ ਕੁਛ ਹੋਰ ਨੇ, ਕਿਉਂਕਿ ਇੱਕ ਅਚਾਨਕ ਵੀਡੀਓ ਬਣਾਓ, ਵਾਇਰਲ ਹੋ ਜਾਂਦੀ ਹੈ।
ਬਿਲਕੁਲ।
ਜਿੰਨੇ ਤੁਸੀਂ ਸੋਚ ਸਮਝ ਕੇ ਬਣਾਓਗੇ ਨਾ ਵੀਡੀਓ, ਵੀ ਕਹਿਣ ਦੇ ਮਤਲਬ ਯਾਰ ਆਪਾਂ ਨੂੰ ਆਹ ਕੁਛ ਬੋਲਣਾ ਚਾਹੀਦਾ, ਆਪਾਂ ਨੂੰ ਆਹ ਕੁਛ ਬੋਲਣਾ ਚਾਹੀਦਾ, ਉਹ ਕਦੇ ਵੀ ਚੀਜ਼ ਵਾਇਰਲ ਨਹੀਂ ਹੁੰਦੀ, ਠੀਕ ਹੈ ਨਾ?
ਉਹ ਮਤਲਬ ਕੋਈ ਇੱਕ ਪੁਆਇੰਟ ਹੀ ਹੁੰਦਾ ਜਿਹੜਾ ਸਭ ਨੂੰ ਚੱਕ ਕੇ ਲੈ ਜਾਂਦਾ ਉੱਪਰ ਤੱਕ।
ਹਾਂਜੀ ਹਾਂਜੀ। ਬਾਕੀ ਤੁਸੀਂ ਕਹਿੰਦੇ ਵੀ ਸ਼ਿਵ ਸ਼ਕਤੀ ਹੰਸ ਕਿਸ ਤਰ੍ਹਾਂ ਨਾਮ ਰੱਖਿਆ ਗਿਆ ਵਾ, ਕਿਉਂਕਿ ਮੇਰੀ ਘਰ ਵਾਲੀ ਔਰ ਘਰੇ ਬੈਠੀ ਰੋਂਦੀ ਰਹਿੰਦੀ ਸੀ, ਕੋਈ ਬੱਚਾ ਨਹੀਂ ਸੀ, ਤੇ ਇਹਨੇ ਰੋਂਦੀ ਰਹਿਣਾ।
ਹੂੰ
ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਰਣਜੀਤ ਕੁਰੇ, ਠੀਕ ਹੈ ਨਾ, ਅੱਜ ਇੰਨਾ ਕੁ ਰੋਂਦੀ ਆ ਇੱਥੇ, ਇੰਨਾ ਕੁ ਤੂੰ ਬਾਬੇ ਭੋਲੇਨਾਥ ਜੀ ਕੋਲੇ ਜਾ ਕੇ ਰੋਇਆ ਕਰ, ਉਹ ਤੇਰੀ ਫਰਮਾਇਸ਼ ਸੁਣ ਲੂਗਾ ਕਿ ਨਹੀਂ?
ਹੂੰ
ਉਹ ਬਸ ਉਹਦੇ ਕੋਲੇ ਇੱਕ ਦੋ ਵਾਰ ਗਈ ਆ ਮੰਦਰ 'ਚ। ਮੰਦਰ ਤਾਂ ਵੈਸੇ ਰੋਜ਼ ਹੀ ਜਾਂਦੇ ਆ, ਪਰ ਜੋ ਆਪਣਾ ਦੁੱਖ ਲੈ ਕੇ। ਉਸ ਤੋਂ ਬਾਅਦ ਸਾਡਾ ਸ਼ਿਵ ਸ਼ਕਤੀ ਹੰਸ ਪੈਦਾ ਹੋ ਗਿਆ, ਕਿਉਂਕਿ ਇਹ ਸ਼ਿਵ ਦੀ ਹੀ ਸ਼ਕਤੀ ਹੰਸ ਆ, ਠੀਕ ਹੈ ਨਾ? ਔਰ ਸਾਨੂੰ ਬੱਚਾ ਸ਼ਿਵ ਸ਼ਕਤੀ ਇਹ ਜਿਹੜਾ ਵਾ, ਉਹ ਸ਼ਿਵ ਨੇ ਦਿੱਤਾ ਵਾ। ਜੈਕਾਰਾ ਬਾਬੇ ਭੋਲੇਨਾਥ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ ਦੋਸਤੋ, ਮੈਂ ਹਾਂ ਗੁਰਮੀਤ ਸਿੰਘ ਤੇ ਸਵਾਗਤ ਕਰਦਾ ਹਾਂ ਤੁਹਾਡਾ ਖਬਰੀ ਲਾਲ ਚੈਨਲ ਵਿੱਚ। ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਵਾਗਤ ਕਰਦਾ ਤੁਹਾਡਾ ਖਬਰੀ ਲਾਲ ਚੈਨਲ ਵਿੱਚ।
Thank you ਜੀ, thank you.
ਅਹ ਸਾਡੇ ਦੋਸਤ- ਦਰਸ਼ਕਾਂ ਨੂੰ ਦੱਸੋ ਵੀ ਕਦੋਂ ਸ਼ੁਰੂਆਤ ਹੋਈ ਸੋਸ਼ਲ ਮੀਡੀਆ ਤੋਂ ਇਹ?
ਜੀ, ਆਪਾਂ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਸੀਗੇ, ਠੀਕ ਹੈ ਨਾ?
ਹੂੰ
ਇੰਨੀ ਕਿ ਮੈਂ ਜ਼ਿਆਦਾ ਬਿਮਾਰ ਸੀ ਨਾ, ਮੈਥੋਂ ਤੁਰ ਨਹੀਂ ਸੀ ਹੁੰਦਾ ਗਾ, ਤੇ ਠੀਕ ਹੈ ਨਾ, ਖਾਣ ਨੂੰ ਵੀ ਇੰਨੇ ਕੰਮ ਕਾਰ ਕਰਦੇ ਸੀਗੇ, ਪੱਲੇਦਾਰੀ ਕਰਦੇ ਸੀਗੇ, ਪੱਲੇਦਾਰੀ 'ਚ ਵੀ ਕੁਛ ਨਹੀਂ ਸੀ ਪੈਂਦਾ, ਕਦੇ ਕੰਮ ਲੱਗਦਾ ਸੀ, ਕਦੇ ਨਹੀਂ ਸੀ ਲੱਗਦਾ ਗਾ। ਤੇ ਛੋਟਾ ਜਿਹਾ ਇੱਕ ਮੋਬਾਈਲ ਲਿਆਂਦਾ ਸੀ, ਪਰ ਛੋਟਾ ਸੀ, ਜਿੱਡੀ ਕੁ ਭਾਬੀ ਆ ਹੈ, ਵੱਡਾ ਹੀ ਸੀਗਾ।
ਹੂੰ ਆਹ ਉਹ ਛੋਟੇ ਮੋਬਾਈਲ ਹੀ ਅੱਜ ਇੰਨਾ ਕੁਛ ਰੰਗ ਲਿਆਤਾ ਜੀ।
ਤੇ ਹਾਂਜੀ, ਤਿੰਨ ਕੁ ਹਜ਼ਾਰ ਰੁਪਏ ਦਾ ਪਤਾ ਨਹੀਂ ਮੋਬਾਈਲ ਲਿਆਂਦਾ ਸੀ ਇਹਨਾਂ ਨੇ।
ਹੂੰ
ਤੇ ਆਪ ਹੀ ਖੁਦ ਹੀ ਵੀਡੀਓ ਬਣਾਉਣ ਲੱਗੀ ਇੱਕ ਅੱਧੀ। ਕਹਿੰਦੇ ਨਹੀਂ, ਤੂੰ ਤੂੰ ਆ ਜਾ ਮੈਨੂੰ। ਮੈਂ ਕਿਹਾ ਨਹੀਂ, ਮੈਂ ਤਾਂ ਤੁਰ ਵੀ ਨਹੀਂ ਹੁੰਦਾ, ਮੈਂ ਤਾਂ ਖੜਿਆ ਵੀ ਨਹੀਂ ਜਾਂਦਾ ਗਾ। ਇਹ ਮੈਨੂੰ ਹੌਲੀ ਹੌਲੀ ਖੜਾਉਣ ਲੱਗ ਗਏ। ਚਲੋ ਜੀ, ਮੇਰੇ ਦਿਓਰ ਤੇ ਨਣਦ ਕਹਿੰਦੇ ਭਾਬੀ ਤਾਂ ਬੋਲਦੀ ਨਹੀਂ ਗੀ, ਭਾਬੀ ਬੋਲਦੀ ਨਹੀਂ ਗੀ।
ਹੂੰ
ਇਹ ਕਹਿੰਦੇ ਚੱਲ ਤੂੰ ਬੋਲ ਪਾ ਭਾਈ। ਕਹਿੰਦੇ ਤਾਂ ਨੱਚਦੀ ਵੀ ਨਹੀਂ ਭਾਈ। ਮੈਂ ਹੌਲੀ ਹੌਲੀ ਨੱਚਣ ਲੱਗੀ, ਖੜੀ ਹੋਈ ਮਾੜਾ ਮੋਟਾ ਜਿਹਾ ਬੋਲਣ ਲੱਗ ਗਈ, ਸਤਿ ਸ੍ਰੀ ਅਕਾਲ ਜੀ, ਹੋਰ ਕੀ ਆ।
ਹੂੰ
ਤੇ ਬਸ ਜੀ, ਫੇਰ ਸਾਡਾ ਗਾਣਾ ਆਇਆ ਵਾ ਚੂਰਮਾ, ਠੀਕ ਹੈ ਨਾ, ਬਾਬਾ ਭੋਲਾ ਜਨਾਥ ਜੀ ਦਾ। ਇਹਨਾਂ ਨੇ ਚੂਰਮੇ ਦੀ ਵੀਡੀਓ ਪਾਈ, ਬਹੁਤ ਚੱਲੀ, ਵਾਇਰਲ ਹੋਈ। ਦੂਜਾ ਸੀਗਾ ਇਹ ਜੀ, ਹੋ ਗਏ ਕਾਫੀ ਦੇਰ ਹੋ ਗਈ, ਜ਼ਿਆਦਾ ਟਿਕਟੋਕ ਚੱਲਦਾ ਹੋਣਾ ਵਾ।
ਇਹ ਮੋਸਟਲੀ ਲੋਕਡਾਊਨ ਵਿੱਚ ਬਹੁਤ ਸਾਰਾ ਸੋਸ਼ਲ ਮੀਡੀਆ ਬਾਹਰ ਆਇਆ ਹੈ। ਇਹ ਉਸ ਟਾਈਮ ਦੀ ਗੱਲ ਹੈ ਜਾਂ ਫਿਰ ਉਸ ਤੋਂ ਪਹਿਲਾਂ ਦੀ ਹੈ?
ਨਾ ਜੀ, ਲੋਕਡਾਊਨ ਤੋਂ ਪਹਿਲਾਂ ਦੀ ਗੱਲ ਆ। ਲੋਕਡਾਊਨ ਤੇ ਤਾਂ ਆਪਾਂ ਕਿਸੇ ਨੂੰ ਖੰਘਣ ਹੀ ਨਹੀਂ ਦਿੱਤਾ ਗਾ, ਕਿਉਂਕਿ ਭਾਬੀ ਪਹਿਲੇ ਵਿਕਸ ਦੀ ਗੋਲੀ ਦੇ ਕੇ ਬੈਠੀ ਸੀਗੀ।
ਹੂੰ ਅੱਛਾ, ਪਹਿਲੇ ਠੀਕ।
ਹਾਂਜੀ।
ਅਤੇ ਜਿਹੜਾ ਫੇਮਸ ਨਾਮ ਹੋਇਆ ਭਾਬੀ ਚੁੰਮੇ ਵਾਲੀ, ਇਹਦਾ ਕੋਈ ਇਨਸੀਡੈਂਟ ਸੀ, ਘਟਨਾ ਸੀ, ਕਿਵੇਂ ਇਹ ਨਾਮ ਪਿਆ ਫਿਰ?
ਇਹ ਜੀ ਸਾਡੀ ਬਸ ਥੋੜੀ ਜਿਹੀ ਲੜਾਈ ਹੋ ਗਈ ਸੀ ਘਰ ਦੇ ਵਿੱਚ, ਬਸ ਵੀਡੀਓ ਕਰਕੇ ਹੀ।
ਹੂੰ ਹੂੰ
ਤੇ ਮੈਂ ਤੇ ਗੁੜੀਆ ਚਲੇ ਗਏ ਕਾਲੀ ਮਾਤਾ ਦੇ।
ਹੂੰ
ਜਦ ਅਸੀਂ ਕਾਲੀ ਮਾਤਾ ਦੇ ਗਏ ਤੇ ਸਾਨੂੰ ਪਤਾ ਨਹੀਂ ਸੀਗਾ ਵੀ ਸਾਨੂੰ ਕੋਈ ਜਾਣਦੇ ਵੀ ਹੈਗੇ ਆ।
ਉੱਥੇ ਜਿਹੜੀ ਪਬਲਿਕ ਸੀਗੀ ਤੇ ਉਹ ਕਹਿੰਦੇ ਵੀ ਭਾਬੀ ਆ, ਭਾਬੀ ਆ, ਭਾਬੀ ਦੀ ਕੁੜੀ ਆ ਵਾ। ਮੈਂ ਕਿਹਾ ਕੀ ਹੋ ਗਿਆ ਇਹਨਾਂ ਨੂੰ, ਇਹ ਤਾਂ ਸਾਡੇ ਮੂਹਰੇ ਇਕੱਠ ਕਰ ਲਿਆ। ਤੇ ਥੋੜਾ ਜਿਹਾ ਘਬਰਾ ਗਏ, ਜਦ ਘਬਰਾ ਗਏ ਤੇ ਘਰੇ ਆ ਗਏ। ਇਹ ਗੁੱਸੇ ਹੋਏ, ਅਸੀਂ ਗੁੱਸੇ ਸੀਗੇ, ਇਹ ਮਨਾ ਕੇ ਲੈ ਆਏ ਸਾਨੂੰ। ਤੇ ਮੈਂ ਕਿਹਾ ਜੀ ਏਦਾਂ ਗੱਲ ਹੋਈ ਆ। ਕਹਿੰਦੇ ਵੀ ਭਾਬੀ ਵੀ ਭਾਬੀ ਦੇ ਕੁੜੀ ਆ, ਮਾਤਾ ਦੇ ਆਏ ਹੋਏ ਆ, ਕਾਲੀ ਮਾਤਾ ਦੇ। ਤੇ ਜੇ ਉਹਨਾਂ ਤੇ ਆਪਾਂ ਨੂੰ ਜਾਣ ਲਿਆ, ਮੈਨੂੰ ਤਾਂ ਪਛਾਣ ਲਿਆ ਉਹਨਾਂ ਨੇ। ਕਹਿੰਦੇ ਆਪਾਂ ਨੂੰ ਵੀਡੀਓ ਚੱਲੀ ਜਾਂਦੀਆਂ ਵਾ। ਫਿਰ ਚਾਹੇ ਫਿਰ ਸੀਗਾ ਵੀਰਵਾਰ, ਕਹਿੰਦੇ ਅੱਜ ਮੈਨੂੰ ਕੀ ਵਾਰ ਆ? ਮੈਂ ਕਿਹਾ ਵੀਰਵਾਰ ਤੇ ਜੁਮਾ। ਇਹ ਕਹਿੰਦੇ ਫਿਰ ਟਿਕਟੋਕ ਤੇ ਭਾਬੀ ਹੈ ਨਹੀਂ ਗੀ, ਤੂੰ ਸਾਰਿਆਂ ਦੀ ਭਾਬੀ ਬਣ ਜਾ। ਉਹ ਜਦੋਂ ਮੈਂ ਭਾਬੀ ਬਣ ਗਈ, ਮੈਂ ਕਿਹਾ ਜੀ ਦਿਓਰੋ ਤੇ ਨਣਦੋ ਕੀ ਹਾਲ ਚਾਲ ਆ? ਆ ਚੱਕੋ ਅੱਖ ਤੇ ਆ ਚੱਕੋ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ ਅੱਜ ਹੈ ਤਾਂ ਜੁਮਾ ਲੈ ਲਓ ਭਾਬੀ ਰਣਜੀਤ ਕੌਰ ਦਾ ਚੁੰਮਾ। Thank you ਰਣਜੀਤ ਕੌਰ ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ। ਇਹ ਫਿਰ ਮੈਂ ਕਈਆਂ ਦੇ ਵੱਟ ਕੱਢ ਦਿੱਤੇ ਬੈਠਿਆਂ ਦੇ।
ਉੱਥੇ ਇੱਕ ਛੋਟੀ ਜਿਹੀ ਵੀਡੀਓ ਤੋਂ ਤੁਸੀਂ ਭਾਬੀ ਦੇ ਕਰੈਕਟਰ ਕਰੈਕਟਰ ਹੀ ਬਣ ਚੁੱਕਾ ਸੁਸਾਇਟੀ ਦੇ ਵਿੱਚ, ਹਨਾ, ਜਿਸ ਤੋਂ ਤੁਸੀਂ ਫੇਮਸ ਹੋ ਚੁੱਕੇ ਹੋ।
ਹਾਂਜੀ ਹਾਂਜੀ ਹਾਂਜੀ। ਹੁਣ ਆਪਾਂ ਉਹਦੇ ਵੈਸੇ ਕਿਸੇ ਨੂੰ ਭਾਬੀ ਕਹਿ ਦਈਏ ਤੇ ਆਪਣੇ ਗੱਲ ਨੂੰ ਪੈਂਦੇ ਅਗਲੇ, ਕਹਿੰਦੇ ਸਾਨੂੰ ਭਾਬੀ ਕਾਹ ਤੋਂ ਕਹਿਤਾ, ਠੀਕ ਹੈ ਨਾ।
ਹੂੰ ਹੂੰ
ਤੇ ਪਰ ਮੇਰੇ ਨਾਂ ਤੇ ਭਾਬੀਆਂ ਬਹੁਤ ਨਿਕਲੀਆਂ, ਪਰ ਚੱਲੀਆਂ ਨਹੀਂ ਗਈਆਂ। ਭਾਬੀਆਂ ਕਹਿੰਦੀਆਂ ਅਸੀਂ ਵੀ ਭਾਬੀਆਂ ਵਾਂ, ਸਾਨੂੰ ਕੀ ਹੋਇਆ ਵਾ, ਸਾਡੇ ਖੁਰਕ ਪਈ ਆ, ਅਸੀਂ ਅੱਖਾਂ ਚੁੰਮੇ ਨਹੀਂ ਦੇ ਸਕਦੇਗੇ। ਉਹ ਕਹਿੰਦੇ ਜਿਹੜੀ ਓਰੀਜਨਲ ਭਾਬੀ ਆ ਸਾਡੀ, ਉਹੀ ਭਾਬੀ ਆ ਸਾਡੀ।
ਤਾਂ ਹੁਣ ਸੁਸਾਇਟੀ 'ਚ ਭਾਬੀ ਕਹਿੰਦੇ ਕਿ ਘਰ ਵਿੱਚ ਵੀ ਤੁਹਾਨੂੰ ਭਾਬੀ ਕਹਿੰਦੇ ਨੇ?
ਨਹੀਂ ਜੀ, ਕਈ ਗੁੜੀਆ ਵੀ ਭਾਬੀ ਕਹਿ ਦਿੰਦੇ ਆ, ਸਾਰੇ ਮੇਰੇ ਭਤੀਜੇ ਵੀ ਭਾਬੀ ਕਹਿ ਦਿੰਦੇ ਆ। ਕਈ ਵਾਰੀ ਅਸੀਂ ਬਾਘੇ ਪੁਰਾਣੇ ਜਾਂਦੇ ਆ, ਮੇਰੇ ਭਤੀਜੇ ਭਾਣਜੇ ਉਹ ਵੀ ਮੈਨੂੰ ਭਾਬੀ ਹੀ ਕਹਿੰਦੇ ਆ। ਭੂਆ ਤਾਂ ਮੈਨੂੰ ਕੋਈ ਨਹੀਂ ਕਹਿੰਦਾ ਗਾ।
ਤਾਂ ਮੁਹੱਲੇ ਵਿੱਚ ਕਿਹੋ ਜਿਹਾ ਰਿਸਪੌਂਸ ਰਿਹਾ ਜਦੋਂ ਤੁਹਾਡਾ ਵਾਇਰਲ ਹੋਣ ਲੱਗੀ ਵੀਡੀਓਜ਼?
ਤੁਹਾਨੂੰ ਪਤਾ ਹੀ ਹੈ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ, ਹੁੰਦੇ ਤਾਂ ਮੁਹੱਲੇ ਦੇ ਵੀ ਆ, ਬਾਹਰਲੇ ਵੀ ਹੁੰਦੇ ਆ।
ਹੂੰ
ਸਿਰਫ ਇੱਕ ਬਾਹਰਲੇ ਪਿਆਰ ਕਰਦੇ ਆ, ਠੀਕ ਹੈ ਨਾ। ਇਹ ਤਾਂ ਰਾਮਲੀਲਾ ਕਰਦੇ ਸੀਗੇ ਮੇਰੇ ਘਰ ਦੇ ਤਾਂ, ਤੇ ਇਹੀ ਮੈਨੂੰ ਲੈ ਕੇ, ਮੈਨੂੰ ਕੁਛ ਨਹੀਂ ਆਉਂਦਾ ਗਾ। ਮੇਰੀ ਗੁੜੀਆ ਵਾ, ਮੇਰੇ ਘਰ ਵਾਲਾ ਵਾ, ਇਹਨਾਂ ਨੇ ਇੰਨੀ ਕੁ ਮਿਹਨਤ ਮੇਰੇ ਉੱਤੇ ਕੀਤੀ ਆ, ਧੁੱਪ ਛਾਂ ਨਹੀਂ ਦੇਖੀ ਗੀ। ਧੁੱਪ ਦੇ ਵਿੱਚ ਵੀ ਅਸੀਂ ਵੀਡੀਓ ਬਣਾਉਂਦੇ ਰਹੇ ਆ, ਤੇ ਪਰ ਉਦੋਂ ਪੱਲੇ ਕੁਛ ਨਹੀਂ ਸੀ ਪਿਆ ਗਾ ਸਾਡੇ, ਠੀਕ ਹੈ ਨਾ। ਪੈਸਾ ਪੂਸਾ ਹੈ ਨਹੀਂ ਸੀ ਉਦੋਂ ਵੀ। ਉਦੋਂ ਵੀ ਅਸੀਂ ਭੁੱਖ ਨੰਗ ਨਹੀਂ ਟੁੱਕ ਘੁਲਦੇ ਸੀਗੇ। ਜਦ ਅਸੀਂ ਭੁੱਖ ਨੰਗ ਘੁਲਦੇ ਸੀ, ਅਸੀਂ ਕਿਹਾ ਜਦੋਂ ਸਾਡਾ ਨਾਂ ਹੀ ਇੰਨਾ ਵਾ, ਜੇ ਸਾਡੇ ਕੋਲ ਪੈਸਾ ਹੀ ਨਹੀਂ ਗਾ, ਦਾ ਦਵਾਈ ਨੂੰ ਪੈਸਾ ਨਹੀਂ, ਇੰਨੀ ਬਿਮਾਰ ਸੀਗੀ, ਕੁਛ ਨਹੀਂ ਸੀਗਾ। ਫਿਰ ਇਹਨਾਂ ਨੂੰ ਮੈਂ ਕਿਹਾ ਵੀ ਚੱਲ ਵੀ ਤੁਸੀਂ, ਇਹ ਕਹਿੰਦੇ ਵੀ ਉਧਾਰ ਪੈਸੇ ਫੜ ਲਿਓ ਤੇਰੀ ਦਵਾਈ ਨੂੰ। ਚਲੋ ਜੀ ਥੋੜੇ ਜਿਹੇ ਕਾਫੀ ਦੇਰ ਹੋ ਗਈ, ਜਦੋਂ ਸਾਲ ਕੁ ਪੈ- ਕਾਫੀ ਦੇਰ ਹੋ ਗਈ ਸਾਨੂੰ। ਤੇ ਚਲੋ ਜੀ ਕੁਦਰਤ ਵੱਲੋਂ ਜਦੋਂ ਜੀ ਬਾਹਰੋਂ ਰੀਲਾਂ ਬਣਾਈਆਂ ਆਪਾਂ, ਪੰਜ ਹਜ਼ਾਰ ਰੁਪਈਆ ਲੈਂਦੇ ਸੀਗੇ ਰੀਲਾਂ ਦਾ। ਜਦੋਂ ਜੀ ਸਾਨੂੰ ਬਾਹਰੋਂ ਪੈਸੇ ਪੈਣ ਲੱਗ ਗਏ, ਚਲੋ ਜੀ ਸਾਡਾ ਤੋਰਾ ਤੁਰ ਪਏ, ਰੋਟੀ ਪਾਣੀ ਦਾ ਵੀ, ਦਵਾਈ ਵੀ ਲੈਣ ਲੱਗ ਗਏ। ਪਰ ਜਦੋਂ ਫਿਰ ਆਪਾਂ ਟਿਕਟੋਕ ਤੇ ਮੁੜ ਕੇ ਦਵਾਈ ਨਹੀਂ ਖਾਧੀ ਆਪਾਂ। ਟਿਕਟੋਕ ਇੱਕ ਡਾਕਟਰ ਬਣ ਕੇ ਆਇਆ ਸੀਗਾ, ਠੀਕ ਹੈ ਨਾ, ਵੀ ਭਾਬੀ ਦੀ ਦਵਾਈ ਛੱਡੀ ਜਾਵੇ। ਤੇ ਜਿੰਨੇ ਵੀ ਬਿਮਾਰ ਸੀਗੇ, ਕਈਆਂ ਦੀਆਂ ਮਾਵਾਂ ਬਿਮਾਰ ਸੀਗੀਆਂ, ਫਿਰ ਸਾਨੂੰ ਫੋਨ ਕਰਨ ਲੱਗ ਗਏ, ਕਹਿੰਦੇ ਭਾਬੀ ਜੀ ਤੁਹਾਡੀਆਂ ਵੀਡੀਓ ਦੇਖ ਦੇਖ ਕੇ ਨਾ ਤੇ ਸਾਡੇ ਘਰ ਦੇ ਵੀ ਉੱਠ ਕੇ ਮੰਜੇ ਤੋਂ ਬੈਠ ਗਏ, ਤੁਹਾਡੀਆਂ ਵੀਡੀਓ ਦੇਖ ਦੇਖ ਕੇ ਬਹੁਤ ਹੱਸਦੇ ਆ।
ਇਹ ਕਹਿੰਦੇ ਜਿੱਦਾਂ ਕਪਿਲ ਸ਼ਰਮਾ ਪੂਰੇ ਹਿੰਦੁਸਤਾਨ 'ਚ ਫੇਮਸ ਹੈ, ਵਰਲਡ 'ਚ, ਤੁਸੀਂ ਲੁਧਿਆਣੇ 'ਚ ਫੇਮਸ ਹੋ, ਕਪਿਲ ਸ਼ਰਮਾ ਦੀ ਕਾਪੀ ਹੋ।
ਨਹੀਂ ਜੀ ਨਹੀਂ, ਆਪਾਂ ਲੁਧਿਆਣੇ 'ਚ ਨਹੀਂ, ਪੂਰੇ ਵਰਲਡ ਦੇ ਆਪਾਂ।
ਆਪਾਂ ਲੁਧਿਆਣੇ ਦੇ ਕਪਿਲ ਸ਼ਰਮਾ ਕਹਿ ਸਕਦੇ ਜੀ, ਜਿੱਦਾਂ ਅੰਮ੍ਰਿਤਸਰ ਦੇ ਕਪਿਲ ਸ਼ਰਮਾ ਨੇ।
ਹਾਂਜੀ ਹਾਂਜੀ, ਉਹ ਅੰਮ੍ਰਿਤਸਰ ਦੇ ਕਪਿਲ ਸ਼ਰਮਾ ਵਾ ਤੇ ਭਾਬੀ ਰਣਜੀਤ ਕੌਰ ਲੁਧਿਆਣੇ ਦੀ ਹੈ, ਠੀਕ ਹੈ ਨਾ।
ਤਾਂ ਫਿਲਮਾਂ ਦਾ ਦੌਰ ਫਿਰ ਕਿਵੇਂ ਸਟਾਰਟ ਹੋਇਆ ਫਿਰ? ਹੂੰ
ਬਸ ਜੀ ਫਿਲਮਾਂ ਦਾ ਦਲਜੀਤ ਸਾਹਿਬ ਜੀ ਨੇ, ਇਹ ਚੰਨੀ ਸਾਹਿਬ ਨੇ ਸਾਨੂੰ ਫੋਨ ਕੀਤਾ, ਕਹਿੰਦੇ ਭਾਬੀ ਜੀ ਵੀ ਦਲਜੀਤ ਨੇ ਫਿਲਮ ਕਰਨੀ ਹੈ ਤੁਹਾਡੇ ਨਾਲ।
ਹੂੰ
ਅਸੀਂ ਉਹਨੂੰ ਕਿਹਾ ਵੀ ਅਸੀਂ ਮੰਨ ਨਹੀਂ ਸਕਦੇ ਵੀ ਸਾਡੇ ਨਾਲ ਫਿਲਮ ਕਰਨੀ ਆ, ਕਿਉਂਕਿ ਉਹ ਕਿੱਥੇ ਲੇਬਰ ਦਾ, ਅਸੀਂ ਕਿੱਥੇ ਆ, ਸਾਡਾ ਉਹਦੇ ਨਾਲ ਮੇਲ ਨਹੀਂ ਹੋ ਸਕਦਾ ਗਾ। ਤੇ ਪਰ ਪਤਾ ਨਹੀਂ ਸੀਗਾ, ਬਹੁਤ ਵਧੀਆ ਸੀ ਨੇਚਰ ਦੇ, ਠੀਕ ਹੈ। ਜਦ ਸਾਨੂੰ ਉਹਨਾਂ ਨੇ ਫੋਨ ਕੀਤਾ, ਇਹਨਾਂ ਨੇ ਚੱਕੇ ਮੇਰੇ ਘਰਦਿਆਂ ਨੇ, ਤੇ ਕਹਿੰਦੇ ਜੀ ਤੁਸੀਂ ਝੂਠ ਬੋਲਦੇ ਆ। ਉਹ ਕਹਿੰਦੇ ਨਹੀਂ ਨਹੀਂ ਝੂਠ ਨਹੀਂ ਬੋਲਦੇ। ਫਿਰ ਦੂਜਾ ਸਾਨੂੰ ਫਿਰ ਸਵੇਰੇ ਫੋਨ ਆਇਆ ਸਾਨੂੰ, ਵੀਡੀਓ ਕਾਲ ਕੀਤੀ, ਫੋਨ ਕੀਤਾ ਉਹਨਾਂ ਨੇ। ਮੈਂ ਕਿਹਾ ਜੀ ਤੁਸੀਂ ਜੇ ਇਦਾਂ ਹੀ ਆ ਨਾ, ਜੇ ਤੁਸੀਂ ਹੈਗੇ ਆ ਤੇ ਸਾਨੂੰ ਜੀ ਆਪਣੀ ਉਹ ਭੇਜੋ, ਲੋਕੇਸ਼ਨ ਭੇਜੋ, ਕਿਹੜੀ ਕੰਪਨੀ, ਹਾਂਜੀ ਪ੍ਰੂਫ ਭੇਜੋ ਸਾਨੂੰ, ਆਈਡੀ ਭੇਜੋ।
ਕੁਝ ਪ੍ਰੂਫ ਆਈਡੀ ਵਗੈਰਾ ਕੁਛ ਹੈ ਨਾ?
ਫਿਰ ਉਹਨਾਂ ਨੇ ਸਾਨੂੰ ਆਈਡੀ ਵੀ ਭੇਜੀ ਤੇ ਬੈਟ ਸਟੂਡੀਓ ਆ, ਫਿਰ ਸਾਨੂੰ ਉਹ ਵੀ ਭੇਜੇ। ਫਿਰ ਮੈਂ ਕਿਹਾ ਵੀ ਵੀਡੀਓ ਕਾਲ ਤੇ ਗੱਲ ਕਰੋ। ਫਿਰ ਉਹਨਾਂ ਨੇ ਵੀਡੀਓ ਕਾਲ ਤੇ ਗੱਲ ਕੀਤੀ ਤੇ ਅਸੀਂ ਆਖਿਆ ਵੀ ਚੱਲ ਠੀਕ ਆ। ਬਸ ਜੀ ਗਏ ਅਸੀਂ ਸਟੂਡੀਓ ਦੇ ਵਿੱਚ, ਸਾਈਨ ਸੁਨ ਕੀਤੇ ਵੀ ਫਿਲਮ ਆਪਾਂ ਨੂੰ ਮਿਲ ਗਈ ਆ। ਅੱਜ ਫਿਲਮ ਦੀ ਬੱਲੇ ਬੱਲੇ ਆ, ਠੀਕ ਹੈ ਨਾ।
ਤੇ ਭਾਬੀ ਦੀ ਵੀ ਬੱਲੇ ਬੱਲੇ ਜੀ।
ਦਲਜੀਤ ਮੇਰਾ, ਦਲਜੀਤ ਮੇਰਾ ਦਿਓਰ, ਠੀਕ ਹੈ ਨਾ, ਸਾਰਿਆਂ ਤੋਂ ਬੈਸਟ ਆ ਤੇ ਸਭ ਦੀ ਕਰਾਈ ਪਈ ਆ ਬੱਲੇ ਬੱਲੇ, ਤੇ ਬਾਕੀ ਸਾਰੇ ਥੱਲੇ ਥੱਲੇ।
ਹੂੰ ਤਾਂ ਕੀ ਕਰੈਕਟਰ ਸੀ ਜੱਟ ਐਂਡ ਜੂਲੀਅਟ ਥ੍ਰੀ ਵਿੱਚ ਤੁਹਾਡਾ?
ਵੈਸੇ ਤਾਂ ਤੁਹਾਨੂੰ ਦੇਖਣੀ ਚਾਹੀਦੀ, ਪਰ ਹੁਣ ਤਾਂ ਤੁਸੀਂ ਦੇਖ ਵੀ ਸਕਦੇ ਆ, ਠੀਕ ਹੈ ਨਾ, ਦੱਸ ਵੀ ਸਕਦੇ ਆਪਾਂ, ਠੀਕ ਹੈ ਨਾ। ਭਾਬੀ ਦਾ ਮੇਨ ਰੋਲ ਚੱਲਿਆ ਵਾ।
ਹਾਂਜੀ ਰਣਜੀਤ ਕੌਰ ਜੀ, ਤੁਹਾਡਾ ਇਸ ਪਿਕਚਰ ਦੇ ਵਿੱਚ ਕੀ ਕਰੈਕਟਰ ਸੀ ਤੇ ਦਲਜੀਤ ਜੀ ਦਾ ਕਿੰਨੇ ਕੁ ਸ਼ੋਟ ਸੀ ਤੁਹਾਡੇ?
ਦੇਖੋ ਜੀ ਦਲਜੀਤ ਭਾਜੀ ਬਹੁਤ ਵਧੀਆ ਸੀਗੇ, ਠੀਕ ਹੈ ਨਾ, ਤੇ ਉਹਨਾਂ ਦੇ ਨਾਲ ਹੀ ਮੇਰਾ ਸੀਨ ਸੀਗਾ ਇੱਕ। ਵਾਰੀ ਵਰਸੀ ਕੱਢਣ ਗਈ ਸੀ, ਖੜ ਕੇ ਲਿਆਂਦਾ ਕਾਨਾ, ਹਾਏ ਮੇਰਾ ਭਾਨਾ, ਹਾਏ ਮੇਰਾ ਭਾਨਾ, ਬੂ ਮੇਰਾ ਭਾਨਾ, ਬੂ ਮੇਰਾ ਭਾਨਾ, ਆ ਚੱਕ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ ਅੱਜ ਹੈ ਤਾਂ ਜੁਮਾ, ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ। Thank you Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨੀ ਕਿਸੇ ਨਾਲ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ।
ਇਹ ਜੋ ਡਾਇਲੌਗ ਹੁਣ ਤੁਸੀਂ ਬੋਲੇ ਪਿਕਚਰ ਵਿੱਚ ਵੀ ਸੀ ਕਿ ਜੋ ਰਾਈਟਰ ਵੱਲੋਂ ਮਿਲੇ ਸੀ ਉਹੀ ਬੋਲੇ ਤੁਸੀਂ?
ਨਹੀਂ ਜੀ, ਜੋ ਰੈਟਲ ਮਿਲੀ ਆਪਾਂ ਨੂੰ।
ਐਕਚੁਅਲੀ ਜੋ ਰਾਈਟਰ ਹੁੰਦਾ ਪੂਰਾ ਨਾਪ ਤੋਲ ਕੇ ਡਾਇਲੌਗਸ ਲਿਖਦੇ ਨੇ, ਨਾ ਇੱਕ ਇੱਧਰ ਇੰਚ ਨਾ ਇੱਕ ਇੱਧਰ ਜਾ। ਹਾਂਜੀ, ਇਹ ਤੁਹਾਡਾ ਪੈਟ ਬਣ ਚੁੱਕਾ ਹੈ, ਤੁਸੀਂ ਇਸ ਨੂੰ ਬੋਲਦੇ ਹਰ ਵਾਰੀ, ਹਨਾ?
ਹਾਂਜੀ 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 ਹਾਂਜੀ।
ਤਾਂ ਕਿਹੜੀ ਲੋਕੇਸ਼ਨ ਸੀ ਪਿਕਚਰ ਦੀ ਜਿੱਥੇ ਸ਼ੂਟ ਹੋਇਆ ਸਾਰਾ?
ਇਹ ਤਾਂ ਜੀ ਹੁਣ ਤੁਸੀਂ ਆਪ ਦੇਖ ਲਓ ਜਾ ਕੇ ਸਿਨੇਮੇ ਹਾਲ ਦੇ ਵਿੱਚ ਕਿੱਥੇ ਆਉਂਦੀ ਹੈ।
ਤਾਂ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਪੂਰੀ ਕਾਸਟ ਦੇ ਨਾਲ, ਕਰੂਜ਼ ਦੇ ਨਾਲ?
ਬਹੁਤ ਵਧੀਆ ਸੀ ਜੀ, ਜਿੰਨੇ ਵੀ ਫਿਲਮਾਂ ਵਾਲੇ ਸੀਗੇ, ਜਿੰਨੇ ਵੀ ਕਾਸਟ ਵਾਲੇ ਸੀਗੇ, ਸਾਰੇ ਬਹੁਤ ਵਧੀਆ, ਬਹੁਤ ਵਧੀਆ ਸੁਭਾਅ ਸੀਗੇ ਉਹਨਾਂ ਦੇ, ਠੀਕ ਹੈ ਨਾ।
ਹੂੰ ਹੂੰ ਹੂੰ
ਨੀਰੂ ਬਾਜਵਾ ਦੇ ਵੀ ਬਹੁਤ ਵਧੀਆ ਸੁਭਾਅ ਸੀਗਾ, ਦਲਜੀਤ ਦਾ ਵੀ ਬਹੁਤ ਸਦੇ ਵਧੀਆ ਸੁਭਾਅ ਸੀਗਾ।
ਅੱਜ ਜਿੱਥੋਂ ਤੱਕ ਮੈਂ ਜਾਣਦਾ ਵੀ ਸ਼ੂਟਿੰਗ ਕਰ ਕਰਦੇ ਰਹਿੰਦੇ ਆ, ਤਾਂ punjabi ਫਿਲਮ ਦੇ ਡਾਇਰੈਕਟਰ ਜਾਂ ਅਸਿਸਟੈਂਟ ਡਾਇਰੈਕਟਰ ਬਹੁਤ ਥੋੜਾ ਰੂਡਲੀ ਬੋਲਦੇ ਨੇ, ਤੇ ਇੱਥੇ ਤੱਕ ਇਹੋ ਜਿਹਾ ਮਾਹੌਲ ਸੀ ਉੱਥੇ ਦਾ?
ਨਾ ਜੀ ਨਾ, ਬਿਲਕੁਲ ਰੂਡ ਨਹੀਂ ਬੋਲਦੇ ਕਿ ਬਹੁਤ ਵਧੀਆ ਪਿਆਰ ਨਾਲ ਬੋਲਦੇ ਆ, ਪਿਆਰ ਨਾਲ ਸੀਨ ਲੈਂਦੇ ਆ, ਠੀਕ ਹੈ ਨਾ, ਬਹੁਤ ਵਧੀਆ ਰਹਿੰਦੇ।
ਨਹੀਂ, ਕਰਨਾ ਵੀ ਇਸ ਤਰ੍ਹਾਂ ਚਾਹੀਦਾ ਹੈ, ਕਿਉਂਕਿ ਦੇਖੋ ਸਾਰੇ ਇੱਕ ਦੂਜੇ ਨੂੰ ਆਰਟਿਸਟ ਨੇ, ਇੱਕ ਦੂਜੇ ਨਾਲ ਜੁੜੇ ਹੁੰਦੇ ਨੇ, ਅਲੱਗ-ਅਲੱਗ ਸ਼ਹਿਰ ਤੋਂ, ਸਿਟੀਜ਼ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਆਏ ਹੁੰਦੇ ਨੇ, ਪਰ ਕਿਸੇ ਨੂੰ ਰੂਡਲੀ ਬੋਲਣਾ ਵੀ ਚਾਹੀਦਾ। ਮੈਨੂੰ ਇਹ ਸੁਣਨ ਚ ਆਇਆ, ਸਾਡੇ ਤੇ ਬੀਤੀ ਵੀ ਹੋਈ ਹੈ, ਪਰ ਬਹੁਤ ਅੱਛਾ ਦੱਸਿਆ ਤੁਸੀਂ ਵੀ, ਜੋ ਸਾਡੇ ਡਾਇਰੈਕਟਰ ਸੀਗੇ, ਅਸਿਸਟੈਂਟ ਡਾਇਰੈਕਟਰ ਸੀ, ਬਹੁਤ ਅੱਛਾ ਟਰੀਟ ਕਰ ਰਹੇ ਸੀਗੇ।
ਹਾਂਜੀ।
ਤੋਂ ਬਾਹਰ ਦੀ ਵੀ ਕੋਈ ਸ਼ੂਟਿੰਗ ਸੀਗੀ ਇਸ ਸੀਨ ਵਿੱਚ, ਪੂਰੇ ਸ਼ੂਟਸ ਵਿੱਚ ਤੁਹਾਡੀ?
ਨਹੀਂ ਜੀ, ਬਾਹਰ ਤਾਂ ਆਪਣੀਆਂ ਫੋਟੋ ਲੱਗੀਆਂ ਸੀਗੀਆਂ, ਉਹਨਾਂ ਉੱਤੇ ਦਲਜੀਤ ਜੀ ਭੰਗੜਾ ਪਾਉਂਦੇ ਆ, ਡਾਂਸ ਕਰਦੇ ਆ।
ਹੂੰ ਹੂੰ
ਤੁਹਾਨੂੰ ਸਾਰਾ ਸਭ ਮੈਨੂੰ ਪੁੱਛਣਾ, ਮੈਂ ਥੋੜੇ ਜਿਹੇ ਪੈਸੇ ਲਾਵੋ, ਫਿਲਮ ਹਾਲ 'ਚ ਜਾ ਕੇ ਆਓ।
ਐ ਮੈਂ ਤੁਹਾਡੇ ਕੋਈ ਪੁੱਛਿਆ, ਜ਼ਰੂਰ ਅਸੀਂ ਫਿਲਮ ਨੂੰ ਜ਼ਰੂਰ ਦੇਖਾਂਗੇ। ਤੁਹਾਡੀ ਇੰਟਰਵਿਊ ਤੋਂ ਬਾਅਦ ਲੋਕੀ ਹੋਰ ਵੀ ਇਹ ਪਿਕਚਰ ਨੂੰ ਦੇਖਣ ਜਾਣਗੇ, ਜੱਟ ਐਂਡ ਜੂਲੀਅਟ ਤਿੰਨ।
ਹਾਂਜੀ।
ਤਾਂ ਇੱਕ ਤੁਹਾਡੀ ਵੀਡੀਓ ਦੇਖੀ ਸੀਗੀ, ਕੈਨੇਡਾ ਤੁਸੀਂ ਗਏ, ਉੱਥੇ ਬਿਲਡਿੰਗਾਂ ਦੇਖ ਕੇ ਬਹੁਤ ਤੁਸੀਂ ਇੰਜੋਏ ਕੀਤਾ, ਉਹਦੇ ਬਾਅਦ ਆਪਣਾ ਐਕਸਪੀਰੀਅੰਸ ਦੱਸੋ।
ਹਾਂਜੀ, ਕੈਨੇਡਾ ਗਏ ਸੀ ਅਸੀਂ, ਠੀਕ ਹੈ ਨਾ।
ਹੂੰ
ਇੱਕ ਮੇਰੇ ਕੋਲ ਨਿੱਕਾ ਜਿਹਾ ਸਾਈਕਲ ਸੀਗਾ, ਸਾਈਕਲ ਤੇ ਅਸੀਂ ਤਿੰਨੇ ਬੈਠ ਗਏ, ਸ਼ਿਵ ਸ਼ਕਤੀ ਹੰਸ, ਜਿੰਦਾ ਹੰਸ ਤੇ ਭਾਬੀ ਰਣਜੀਤ ਕੌਰ ਥੋੜੀ, ਠੀਕ ਹੈ ਨਾ। ਮੈਂ ਸਾਈਕਲ ਚਲਾਉਂਦੀ ਸੀਗੀ, ਸਾਰੇ ਜਾਣੇ ਪਿੱਛੇ ਬੈਠੇ ਸੀ ਦੋਨੇ ਜਾਣੇ, ਠੀਕ ਹੈ ਨਾ।
ਹੂੰ
ਆਪਾਂ ਮਿੰਟੋ ਮਿੰਟੀ ਕੈਨੇਡਾ ਪਹੁੰਚ ਗਏ। ਸਾਰਿਆਂ ਨੂੰ ਟਿਕਟਾਂ ਲਾਉਣੀਆਂ ਪੈਂਦੀਆਂ ਵਾ ਜਹਾਜ਼ ਤੇ ਚੜ੍ਹਨ ਦੀਆਂ, ਪਰ ਭਾਬੀ ਨੂੰ ਕੋਈ ਟਿਕਟ ਨਹੀਂ ਲੱਗੀ ਗੀ, ਠੀਕ ਹੈ ਨਾ।
ਹੂੰ
ਸਾਈਕਲ ਮਿੰਟੋ ਮਿੰਟੀ ਭੱਜ ਲਿਆ।
ਆ ਜਿਹੜੇ ਤੁਸੀਂ ਸਕ੍ਰਿਪਟ ਬਣਾਉਂਦੇ ਹੋ ਸ਼ਾਰਟ ਮੂਵੀਜ਼ ਵਾਸਤੇ, ਟਿਕਟੋਕ ਵਾਸਤੇ, ਇਹ ਕਿੱਥੋਂ ਕ੍ਰੀਏਟ ਕਰਦੇ ਤੁਸੀਂ?
ਹਾਂਜੀ। ਇਹ ਇਹ ਮੇਰੇ ਘਰ ਵਾਲਾ ਕਰਦਾ ਵਾ, ਜੋ ਵੀ ਕਰਦਾ ਵਾ।
ਹੂੰ ਮਤਲਬ ਬੇਸਿਕ ਉਹ ਰਾਈਟਰ ਨੇ ਜਾਂ ਫਿਰ ਦਿਮਾਗ ਵਿੱਚ ਵੈਸੇ ਚੱਲ ਪੈਂਦਾ ਵੀ ਇਹ ਇੱਕ ਆਈਡੀਆ ਲਿੱਤਾ, ਉਹਨੂੰ ਡਿਵੈਲਪ ਕਰ ਲਿਆ?
ਹਾਂਜੀ। ਨਹੀਂ ਜੀ, ਕੁਛ ਤਾਂ ਇਹ ਪਹਿਲੇ ਰਾਮਲੀਲਾ ਦੇ ਵਿੱਚ ਸਭ ਕੁਝ ਕਰਦੇ ਸੀਗੇ ਤੇ ਇਹਨਾਂ ਨੂੰ ਵੈਸੇ ਹੀ ਯਾਦ ਰਹਿੰਦਾ ਸੀਗਾ, ਤੇ ਹੁਣ ਤਾਂ ਸਾਨੂੰ ਟਿਕਟੋਕ ਤੇ ਵੀਡੀਓ ਬਣਾਉਂਦਿਆਂ ਨੂੰ ਕਿੰਨਾ ਚਿਰ ਹੋ ਗਿਆ ਵਾ, ਤੇ ਹੁਣ ਤਾਂ ਇਹਨਾਂ ਦੇ ਦਿਮਾਗ 'ਚ ਵੈਸੇ ਹੀ ਰਹਿੰਦੀਆਂ ਵਾ ਗੱਲਾਂ ਬਾਤਾਂ, ਠੀਕ ਹੈ ਨਾ।
ਹੂੰ ਹੂੰ
ਤੇ ਗੁੜੀਆ ਦੇ ਦਿਮਾਗ 'ਚ ਵੀ ਰਹਿੰਦੀਆਂ। ਕਈ ਵਾਰੀ ਕਹਿੰਦੇ ਮੰਮੀ ਏਦਾਂ ਨਹੀਂ, ਏਦਾਂ ਬਣਾ ਲਾ। ਕਈ ਵਾਰੀ ਸਬਜ਼ੀਆਂ ਬਣਾਈ ਦੀਆਂ ਵਾ, ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਬਣਾ ਕੇ ਖਵਾਉਂਦੇ ਆ।
ਹੂੰ ਇਹ ਰਾਮਲੀਲਾ ਤਾਂ ਦੇਖੋ ਆਪਣੇ ਪਿਛੋਕੜ ਤੋਂ ਚੱਲਦੀ ਆ ਰਹੀ ਹੈ, ਆਪਣਾ ਇਤਿਹਾਸ ਹੈ, ਤੇ ਤੁਸੀਂ ਵੀ ਕਦੇ ਰਾਮਲੀਲਾ 'ਚ ਪਾਰਟਿਸਿਪੇਟ ਕੀਤਾ ਆਪਣੇ ਹਸਬੰਡ ਨਾਲ?
ਹਾਂਜੀ। ਨਹੀਂ ਜੀ, ਕਈ ਵਾਰੀ ਇੱਕ ਇੱਕ ਅੱਧੀ ਵਾਰ ਮੈਂ ਦੇਖਣ ਜ਼ਰੂਰ ਗਈ ਹਾਂ ਰਾਮਲੀਲਾ, ਬਸ।
ਹੂੰ ਹੂੰ ਤੇ ਉੱਥੇ ਕਈ ਵਾਰ ਬੰਦਾ ਗੈਸਟ ਆਈਟਮ ਕਰਨ ਨੂੰ ਕਹਿ ਦਿੰਦੇ ਆ, ਤੁਹਾਡੇ ਵੱਲੋਂ ਵੀ ਕੁਝ ਇਸ ਤਰ੍ਹਾਂ ਕੋਈ ਪ੍ਰੈਜ਼ੈਂਟ ਹੋਇਆ ਉੱਥੇ ਕੁਝ?
ਨਹੀਂ ਜੀ, ਕਿਉਂਕਿ ਮੈਂ ਉਹਨਾਂ ਨੂੰ ਪਤਾ ਸੀਗਾ ਵੀ ਮੈਂ ਤਾਂ ਆਪ ਘਰੇਲੂ ਆ, ਵੀ ਮੈਨੂੰ ਕੀ ਕਹਿ ਦੇਣੇ।
ਹੂੰ ਹੂੰ
ਤੇ ਹੁਣ ਮੈਂ ਜਦੋਂ ਹੁਣ ਸੀਗੇ ਟਿਕਟੋਕ ਤੇ ਸੀਗੇ ਤਾਂ ਕਰਕੇ ਗਏ ਇਹਨਾਂ ਦੇ ਨਾਲ, ਉਹਨਾਂ ਨੇ ਸਾਨੂੰ ਪਹਿਲੇ ਹੀ ਰੋਕ ਦਿੱਤਾ। ਕਹਿੰਦੇ ਭਾਬੀ ਜੀ ਕੋਈ ਵੀ ਤੁਹਾਡੇ ਕੋਲੇ ਆਵੇ ਤੁਸੀਂ ਫੋਟੋ ਨਹੀਂ ਕਰਾਉਣੀਆਂ ਹੈਗੀਆਂ, ਠੀਕ ਹੈ ਨਾ, ਵੀ ਰਾਮਲੀਲਾ ਦਾ ਕੰਮ ਚੱਲਦਾ ਪਿਆ ਵਾ। ਮੈਂ ਕਿਹਾ ਜੋ ਸਾਡਾ ਕੰਮ ਨਹੀਂ ਹੈਗਾ, ਸਾਡੇ ਕੋਲੇ ਤਾਂ ਮੇਰੇ ਕੋਲ ਪਬਲਿਕ ਆਊਗੀ, ਮੇਰੇ ਫੈਨ ਆਉਣਗੇ, ਮੈਂ ਤਾਂ ਕਰਾਉਂਗੀ, ਇਹ ਕੰਮ ਤੁਹਾਡਾ ਵਾ।
ਹੂੰ
ਤੇ ਫਿਰ ਉਹਨਾਂ ਦਾ ਕੰਮ ਸੀ, ਉਹਨਾਂ ਨੇ ਰੋਕਣਾ ਸੀਗਾ। ਮੇਰੇ ਫੈਨ ਤਾਂ ਮੇਰੇ ਕੋਲ ਭੱਜੇ ਆਉਂਦੇ ਸੀਗੇ।
ਤੇ ਜੱਟ ਐਂਡ ਜੂਲੀਅਟ ਤੋਂ ਇਲਾਵਾ ਹੋਰ ਕਿਹੜੀ ਤੁਸੀਂ ਪਿਕਚਰ ਤੁਸੀਂ ਕਰ ਚੁੱਕੇ ਹੋ ਜੀ?
ਜੀ ਕਰਦੇ ਵੀ ਪਏ ਆ, ਕੀਤੀਆਂ ਵੀ ਆ, ਠੀਕ ਆ ਨਾ। ਜਦੋਂ ਆਉਣਗੀਆਂ ਤੁਹਾਨੂੰ ਇਦਾਂ ਹੀ ਇੰਟਰਵਿਊ ਦਿੰਦੇ ਰਵਾਂਗੇ ਤੇ ਇਦਾਂ ਹੀ ਤੁਹਾਡੇ ਰਬਰੂ ਰੂਬਰੂ ਕਰਾਉਂਦੇ ਰਵਾਂਗੇ, ਠੀਕ ਆ।
ਤਾਂ ਸੁਸਾਇਟੀ 'ਚ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਜੋ ਸੋਸ਼ਲ ਮੀਡੀਆ ਤੇ ਬਹੁਤ ਅਜੀਬ ਜਿਹਾ ਵੀਡੀਓ ਪਾਉਂਦੇ ਨੇ, ਜਿਹਦੇ ਨਾਲ ਕਿ ਮਾਹੌਲ ਵੀ ਖਰਾਬ ਹੁੰਦਾ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਸਭ ਦਾ ਕੋਈ ਗਰੀਬ ਆ, ਕੋਈ ਅਮੀਰ ਆ, ਠੀਕ ਆ ਨਾ, ਸਭ ਦੀ ਰੋਟੀ ਚੱਲਦੀ ਆ। ਕੋਈ ਗਲਤ ਕਰਕੇ ਪਾ ਲੈਂਦਾ ਵਾ, ਕੋਈ ਸੱਚੀ ਮੁੱਚੀ ਉਹ ਗਲਤ ਨਹੀਂ ਹੁੰਦੇਗੇ। ਐ ਤਾਂ ਮੈਨੂੰ ਵੀ ਕਹਿੰਦੇ ਸੀ ਭਾਬੀ ਚੁੰਮਿਆਂ ਵਾਲੀ ਪਤਾ ਨਹੀਂ ਚੁੰਮੇ ਮੂੰਹ 'ਚ ਪਾ ਪਾ ਕੇ ਦੇ ਕੇ ਆਉਂਦੀ ਹੈ ਚੁੰਮੇ, ਤਾਂ ਪੈਸੇ ਕਮਾਉਂਦੀ ਆ। ਮੈਂ ਵੀ ਘਰੇ ਬੈਠ ਕੇ ਸੋਸ਼ਲ ਮੀਡੀਆ ਤੇ ਆਉਂਦੀ ਆ ਤੇ ਕੋਈ ਮੈਂ ਚੁੰਮੇ ਨਹੀਂ ਦੇਣ ਜਾਂਦੀ ਗੀ, ਠੀਕ ਹੈ ਨਾ। ਇਦਾਂ ਹੀ ਜਿਹੜੇ ਪਾਉਂਦੇ ਆ ਵੀਡੀਓ ਆਪਣੀ ਰੋਟੀ ਖਾਤਰ ਪਾਉਂਦੇ ਆ, ਰੋਟੀ ਚੱਲਦੀ ਉਹਨਾਂ ਦੀ, ਸਾਡੀ ਵੀ ਰੋਟੀ ਚੱਲਦੀ ਆ। ਇਹਦੇ ਵਿੱਚ ਕੀ ਆ? ਇਹਦੇ ਵਿੱਚ ਕੋਈ ਗਲਤ ਨਹੀਂ ਹੋ ਸਕਦਾ, ਕੋਈ ਰਾਏ ਗਲਤ ਨਹੀਂ ਹੈਗੀ। ਜਿਹੜਾ ਪਾਉਂਦਾ ਵਾ ਪਾਈ ਚੱਲਣ ਦੋ, ਜਿਨ੍ਹਾਂ ਦਾ ਕੰਮ ਆ ਭੌਂਕਣਾ ਉਹਨਾਂ ਨੇ ਭੌਂਕੀ ਜਾਣਾ ਵਾ। ਹਾਥੀ ਲੰਘਦਾ ਵਾ, ਕੁੱਤੇ ਬਹੁਤ ਪਿੱਛੇ ਲੱਗਦੇ ਆ ਭੌਂਕਣ ਵਾਸਤੇ।
ਤਾਂ ਜੱਟ ਐਂਡ ਜੂਲੀਅਟ ਤਿੰਨ ਪਿਕਚਰ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦਿਓਗੇ, ਮੈਸੇਜ ਦਿਓਗੇ, ਕੀ ਕਹਿਣਾ ਚਾਹੋਗੇ?
ਹਾਂਜੀ, ਜੱਟ ਯੂਨੀਅਨ ਥ੍ਰੀ ਤੁਸੀਂ ਦੇਖ ਕੇ ਆਓ, ਠੀਕ ਹੈ ਨਾ। ਸਿਨੇਮੇ ਹਾਲਾਂ 'ਚ ਜਾਵੋ ਤੇ ਭਾਬੀ ਤੁਹਾਨੂੰ ਹਰ ਸ਼ੋਅ 'ਚ ਮਿਲਦੀ ਆ ਤੇ ਸੀਟੀਆਂ ਵੀ ਵੰਡਦੀ ਆ ਭਾਬੀ, ਸਾਰਿਆਂ ਨੇ ਸੀਟੀਆਂ ਵੀ ਦਿੱਤੀਆਂ ਵਾ। ਤੇ ਏਦਾਂ ਹੀ ਦੇਖਦੇ ਰਹੋ, ਪਰ ਟੱਪਣਾ ਜ਼ਰੂਰ, ਟੱਪਣਾ ਨਹੀਂ ਹੈਗਾ ਤੁਸੀਂ। ਜਦੋਂ ਭਾਬੀ ਦਾ ਸੀਨ ਆ ਜਾਂਦਾ ਵਾ, ਮੈਨੂੰ ਪਤਾ ਲੱਗ ਗਿਆ ਵੀ ਤੁਸੀਂ ਰੌਲਾ ਬਹੁਤ ਪਾਉਂਦੇ ਜਦੋਂ ਭਾਬੀ ਦਾ ਸੀਨ ਆਉਂਦਾ ਵਾ। ਐਵੇਂ ਕੁਰਸੀਆਂ ਕੁਰਸੀਆਂ ਤੋੜ ਕੇ ਰੱਖ ਦੋਗੇ, ਜੁੰਮੇ ਮੇਰੇ ਪਾ ਦੋਗੇ।
ਅਹ ਰਣਜੀਤ ਕੌਰ ਜੀ, ਤੁਸੀਂ ਆਪਣਾ ਬਹੁਤ ਕੀਮਤੀ ਸਮਾਂ ਦਿੱਤਾ ਤੇ ਸਾਡੀ ਸਾਰੀ ਟੀਮ ਵੱਲੋਂ ਦੁਆ ਹੈ ਕਿ ਤੁਹਾਨੂੰ ਇਸੇ ਤਰ੍ਹਾਂ ਹੀ punjabi ਫਿਲਮ ਇੰਡਸਟਰੀ 'ਚ, ਬਾਲੀਵੁੱਡ 'ਚ ਵੀ ਕੰਮ ਮਿਲਦਾ ਰਹੇ ਤੇ ਤੁਸੀਂ ਲੋਕਾਂ ਨੂੰ ਹਸਾਉਂਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਸੋ ਦੋਸਤੋ, ਗੱਲਬਾਤ ਕੀਤੀ ਰਣਜੀਤ ਕੌਰ ਜੀ ਭਾਬੀ ਚੁੰਮਾ ਵਾਲੀ ਨਾਲ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ, ਆਪਣਾ ਐਕਸਪੀਰੀਅੰਸ ਸਾਂਝਾ ਕੀਤਾ, ਸੋਸ਼ਲ ਮੀਡੀਆ ਤੋਂ ਲੈ ਕੇ punjabi ਫਿਲਮ ਇੰਡਸਟਰੀ ਤੱਕ ਦਾ ਸਫ਼ਰ ਸਾਂਝਾ ਕੀਤਾ। ਹੋਰ ਇਸੇ ਤਰ੍ਹਾਂ ਸਾਨੂੰ ਸ਼ਖਸੀਅਤ ਨਾਲ ਮਿਲਾਉਂਦੇ ਰਹਾਂਗੇ। ਬਣੇ ਰਹੋ Khabari Lal TV ਦੇ ਨਾਲ। ਧੰਨਵਾਦ। ਨਮਸਕਾਰ, ਨਮਸਤੇ, ਆਦਾਬ, ਸਲਾਮ। ਦੋਸਤੋ, ਮੈਂ ਹਾਂ ਗੁਰਮੀਤ ਸਿੰਘ ਤੇ ਸਵਾਗਤ ਕਰਦਾ ਹਾਂ ਤੁਹਾਡਾ ਖਬਰੀ ਲਾਲ ਨਿਊਜ਼ ਚੈਨਲ ਵਿੱਚ। ਦੋਸਤੋ, ਅਸੀਂ ਹਰੇਕ ਹਫਤੇ ਤੁਹਾਨੂੰ ਕਿਸੇ ਨਾ ਕਿਸੇ ਸ਼ਖਸੀਅਤ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ। ਦੋਸਤੋ, ਸੋਸ਼ਲ ਮੀਡੀਆ ਇੱਕ ਐਸਾ ਪਲੇਟਫਾਰਮ ਹੈ ਜੋ ਅਰਸ਼ਾਂ ਤੋਂ ਘੱਟ ਗਲਤ ਹੋ ਗਿਆ। ਰਣਜੀਤ ਕੌਰ ਜੀ, ਤੁਹਾਡਾ ਇੱਕ ਵੀਡੀਓ ਬਹੁਤ ਵਾਇਰਲ ਹੋ ਰਿਹਾ ਜਿਹਦੇ 'ਚ ਗੱਲ ਕੀਤੀ ਗਈ ਹੈ ਕੁੜੀ ਦੇ ਵਿਆਹ ਦੀ, ਜਿਹ 'ਚ ਪੰਜ ਲੱਖ ਦਸ ਲੱਖ ਦੀ ਗੱਲ ਹੈ।
ਹਾਂਜੀ,
ਉਹ ਕੀ ਇਨਸੀਡੈਂਟ ਹੈ, ਕੀ ਘਟਨਾ ਹੈ?
ਇਹ ਜੀ ਗੁੜੀਆ ਦੇ ਵਿਆਹ ਦੀ ਗੱਲ ਹੈ, ਠੀਕ ਹੈ ਨਾ। ਤੇ ਸਾਨੂੰ ਘਰ ਜਵਾਈ ਚਾਹੀਦਾ ਵਾ ਤੇ ਬਿੱਲਾ ਮੁੰਡਾ ਹੋਵੇ। ਦੁਬਾਰਾ ਕਰ, ਮੇਰੀ ਆਪਦੀ ਫੂਕ ਨਿਕਲ ਗਈ।
ਕੋਈ ਨਹੀਂ, ਕੱਟ ਲਾ ਦੋ ਫਿਰ ਤੇ।
ਬਹੁਤ ਹੀ
ਹਾਂਜੀ, ਇਹ ਗੱਲ ਹੈਗੀ ਸੀ ਵਿਆਹ ਦੀ, ਠੀਕ ਹੈ ਨਾ, ਗੁੜੀਆ ਦੇ ਵਿਆਹ ਦੀ। ਵੀ ਜਿਹੜਾ ਮੈਨੂੰ ਮੁੰਡਾ ਚਾਹੀਦਾ ਵਾ, ਮੁੰਡਾ ਕੰਮ ਕਾਰ ਕਰਦਾ ਹੋਣਾ ਚਾਹੀਦਾ, ਠੀਕ ਹੈ ਨਾ। ਤੇ ਜਦ ਦਿਮਾਗ 'ਚ ਨਿਕਲ ਜਾਂਦੀ ਆ।
ਦੁਬਾਰਾ ਕਰ ਲਓ, ਦੁਬਾਰਾ ਕਰ ਲਓ ਸਵਾਲ ਨਾ ਇਹ।
ਨਹੀਂ, ਰਿਵਾਈਜ਼ ਕਰ ਲਓ, ਕੋਈ ਨਹੀਂ, ਰਿਵਾਈਜ਼ ਕਰੋ। ਨਹੀਂ, ਰਿਵਾਈਜ਼ ਕਰ ਲਓ ਜੋ ਤੁਸੀਂ ਬੋਲਣਾ ਚਾਹੁੰਦੇ। ਕਈ ਵਾਰ ਵਰਡ ਮੂੰਹ ਚ ਨਹੀਂ ਆਉਂਦਾ ਹੁੰਦਾ।
ਹਾਂਜੀ, ਗੱਲ ਹੋ ਰਹੀ ਸੀ ਸ਼ਿਵ ਸ਼ਕਤੀ ਦੇ ਵਿਆਹ ਦੀ, ਠੀਕ ਹੈ ਨਾ। ਤੇ ਆਪਾਂ ਨੂੰ ਮੁੰਡਾ ਚਾਹੀਦਾ ਵਾ, ਪੜ੍ਹਿਆ ਲਿਖਿਆ ਹੋਵੇ, ਬਿਜ਼ਨਸਮੈਨ ਹੋਣਾ ਚਾਹੀਦਾ ਵਾ, ਤੇ ਘਰ ਜਵਾਈ ਹੋਣਾ ਚਾਹੀਦਾ ਵਾ, ਬਿੱਲੀਆਂ ਅੱਖਾਂ ਹੋਣੀਆਂ ਚਾਹੀਦੀਆਂ ਵਾ, ਕਿਉਂਕਿ ਮੇਰੀ ਗੁੜੀਆ ਦੀ ਡਿਮਾਂਡ ਆ। ਤੇ ਠੀਕ ਹੈ ਨਾ, ਤੇ ਵਿਚੋਲੇ ਨੂੰ ਪੰਜ ਲੱਖ ਰੁਪਈਆ ਚਾਹੀਦਾ ਵਾ, ਤੇ ਗਲ ਦਾ ਹਾਰ ਤੇ ਚੈਨੀ ਤੇ ਬਾਕੀ ਜੋ ਵੀ ਹੈਗਾ ਲਟਰਮ ਬਟਰਮ ਕੱਪੜੇ ਕੁਪੜੇ ਮਿਲਣੇ ਆ। ਤੇ ਜਿਹੜਾ ਮੁੰਡਾ ਵਾ ਤੇ ਉਹਨੂੰ ਦਸ ਲੱਖ ਰੁਪਈਆ ਮਿਲਣਾ ਵਾ, ਠੀਕ ਹੈ ਨਾ। ਜੇ ਵਿਆਹ ਕਰਾਉਣਾ ਤੇ ਜਲਦੀ ਜਲਦੀ ਆ ਜੀ, ਠੀਕ ਹੈ ਨਾ, ਮੇਰੇ ਕੋਲੇ। ਤੇ ਸ਼ਿਵ ਸ਼ਕਤੀ ਹੰਸ ਤਿਆਰ ਹੀ ਬੈਠਾ ਵਾ।
ਇਹ ਵੀਡੀਓ ਟਿਕਟੋਕ ਤੇ ਜਾਂ ਸੋਸ਼ਲ ਮੀਡੀਆ ਫੁੱਲ ਚੱਲਦੀ ਪਈ ਹੈ ਜੀ।
ਹਾਂਜੀ ਹਾਂਜੀ
ਤਾਂ ਰਣਜੀਤ ਕੌਰ ਜੀ, ਆਪਣੇ ਸੁਸਾਇਟੀ 'ਚ ਆਪਾਂ ਦੇਖ ਸਕਦੇ ਹਾਂ ਬਹੁਤ ਸਾਰਾ ਨਸ਼ਾ ਚੱਲ ਰਿਹਾ ਅੱਜ ਕੱਲ੍ਹ ਦੇ ਨੌਜਵਾਨਾਂ ਵਿੱਚ। ਉਹਨੂੰ ਤੁਸੀਂ ਕੀ ਕਿਸ ਐਂਗਲ ਤੋਂ ਕਿਸ ਤਰ੍ਹਾਂ ਦੇਖਦੇ ਹੋ, ਕੀ ਸੁਸਾਇਟੀ ਲਈ ਮੈਸੇਜ ਦੇਣਾ ਚਾਹੋ ਉਸ ਨੂੰ ਲੈ ਕੇ ਜੀ?
ਜੀ, ਆਪਾਂ ਇਹਨਾਂ ਨੂੰ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੇ ਆ, ਠੀਕ ਹੈ ਨਾ, ਮਾਂ ਪਿਓ ਬੂਟਾ ਲਾਉਂਦਾ ਵਾ, ਜਦ ਆਪਾਂ ਬੂਟਾ ਲਾਉਂਦੇ ਆ, ਉਹਨੂੰ ਪਾਣੀ ਦਿੰਦੇ ਆ, ਥੋੜੇ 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 ਵੱਡਾ ਹੁੰਦਾ ਵਾ, ਠੀਕ ਹੈ ਨਾ, ਫਿਰ ਉਹ ਆਪਾਂ ਨੂੰ ਫਲ ਦਿੰਦਾ ਵਾ। ਇਦਾਂ ਹੀ ਆਪਾਂ ਬੱਚੇ ਨੂੰ ਪਾਲਦੇ ਆ, ਪਲੋਸਦੇ ਆ, ਠੀਕ ਹੈ ਨਾ, ਤੇ ਵੱਡਾ ਕਰਦੇ ਆ, ਵੀ ਜਦੋਂ ਬੁਢੇਪੇ ਮੌਕੇ ਸਾਨੂੰ ਨਾ ਵੀ ਰੋਟੀ ਪਾਣੀ ਦੇਵੇ ਇਹ। ਜਦ ਇਹ ਰੋਟੀ ਪਾਣੀ ਦੇਊਗਾ, ਠੀਕ ਹੈ ਨਾ, ਸਾਡਾ ਬੁਢੇਪਾ ਵਾ ਜਿਹੜਾ ਸੌਖਾ ਨਿਕਲ ਜੂਗਾ। ਤੇ ਜੇ ਬੁਢੇਪਾ ਕੀ ਸੌਖਾ ਨਿਕਲਣਾ ਵਾ, ਅੱਜ ਕੱਲ ਦੇ ਛੋਟੇ ਛੋਟੇ ਬੱਚੇ ਵੀ ਨਾ ਨਸ਼ੇ ਲੱਗੇ ਹੋਏ ਆ, ਕੋਈ ਚਿੱਟਾ ਪੀਂਦਾ ਵਾ, ਕੋਈ ਕੋਈ ਨਸ਼ਾ ਕਰਦਾ, ਕੋਈ ਕੋਈ ਨਸ਼ਾ ਕਰਦਾ ਵਾ। ਪਰ ਨਹੀਂ ਕਰਨਾ ਚਾਹੀਦਾਗਾ। ਮਾਂ ਪਿਓ ਦੀ ਮਸਾਂ ਮਸਾਂ ਔਲਾਦ ਹੁੰਦੀ ਆ, ਠੀਕ ਹੈ ਨਾ, ਉਹਦੇ ਤੋਂ ਕਾਫੀ ਉਮੀਦਾਂ ਹੁੰਦੀਆਂ ਵਾ ਮਾਂ ਪਿਓ ਨੂੰ, ਠੀਕ ਹੈ ਨਾ, ਵੀ ਸਾਨੂੰ ਰੋਟੀ ਦੇਊਗਾ, ਸਾਨੂੰ ਆਹ ਦੇਊਗਾ। ਤੇ ਉਹਦਾ ਨਸ਼ਾ ਕਰਕੇ ਪਹਿਲਾਂ ਹੀ ਆਪ ਹੀ ਉੱਪਰ ਨੂੰ ਚਲੇ ਜਾਂਦੇ ਆ, ਤੇ ਮਾਂ ਪਿਓ ਤਾਂ ਫਿਰ ਵਿਚਾਰਾ ਮੰਜੇ 'ਚ ਬੈਠਾ ਹੀ ਰੋਂਦਾ ਵਾ, ਤੇ ਉਹਨੂੰ ਸਾਂਭਣ ਵਾਲਾ ਕੌਣ ਆ? ਕੋਈ ਨਹੀਂ ਰਹਿ ਜਾਂਦਾ ਪਿੱਛੇ, ਠੀਕ ਹੈ ਨਾ। ਤੇ ਹੁਣ ਮੇਰੇ ਕਿਹੜਾ ਕੋਈ ਬੱਚਾ ਵਾ, ਮੇਰੇ ਕੋਲੇ ਗੁੜੀਆ ਵਾ। ਜੇ ਮੇਰੇ ਕੋਲੇ ਬੱਚਾ ਹੁੰਦਾ, ਕਹਿ ਦਿੰਦੇ ਵੀ ਮੁੰਡਾ ਬਹੁਤ ਕੁਛ ਕਰਦਾ ਵਾ, ਵੀ ਵੀਡੀਓ ਬਣਾਊਗਾ, ਕੁਛ ਬਣਾਊਗਾ। ਅੱਜ ਜਿਹੜੇ ਅਸੀਂ ਫੇਮਸ ਆ, ਜੇ ਕਿਤੇ ਮੇਰਾ ਮੁੰਡਾ ਹੁੰਦਾ ਨਾ, ਇੱਕ ਵੀ ਵੀਡੀਓ ਨਹੀਂ ਬਣਾਉਂਦਾਗਾ। ਉਹਨੇ ਨਾ ਵੀਡੀਓ ਬਣਾਉਣੀ ਸੀ, ਉਹਨਾਂ ਨੇ ਕਹਿਣਾ ਮੇਰੀ ਬੇਇੱਜ਼ਤੀ ਹੁੰਦੀ ਆ। ਅੱਜ ਗੁੜੀਆ ਮੇਰੀ ਨਾਲ ਤੁਰੀ ਫਿਰਦੀ ਆ, ਮੇਰੇ ਨਾਲ ਵੀਡੀਓ ਬਣਾਉਂਦੀ ਆ, ਠੀਕ ਹੈ ਨਾ, ਸਾਰੇ ਕੰਮ ਕਰਦਾ ਕਰਦਾ ਮੇਰਾ ਬੱਚਾ।
ਆ ਦੇਖੋ ਜੀ, ਸ- ਨਸ਼ਾ ਇੱਕ ਐਸੀ ਚੀਜ਼ ਹੈ ਜਿਹੜੀ ਸੁਸਾਇਟੀ ਨੂੰ ਖੋਖਲਾ ਕਰ ਦਿੰਦੀ ਹੈ। ਤਾਂ ਬਹੁਤ ਵਧੀਆ ਤੁਸੀਂ ਸੰਦੇਸ਼ ਦੇ ਰਹੇ ਹੋ ਕਿ ਨਸ਼ਾ ਕਰਨਾ ਹੀ ਨਹੀਂ ਚਾਹੀਦਾ, ਇਸ ਦੀ ਲਤ ਤੋਂ ਦੂਰ ਰਹਿਣਾ ਚਾਹੀਦਾ। ਪਰ ਜੇ ਤੁਸੀਂ ਨਾਲ ਹੀ ਕਹਿ ਰਹੇ ਹੋ ਕਿ ਲੜਕੀ ਲੜਕੀ ਦਾ ਅੱਜ ਕੱਲ੍ਹ ਕੀ ਲੜਕੇ ਲੜਕੀ 'ਚ ਕੋਈ ਫਰਕ ਨਹੀਂ, ਆਪਾਂ ਦੇਖ ਸਕਦੇ ਹਾਂ।
ਉਹ ਕੋਈ ਫਰਕ ਨਹੀਂ ਨਾ, ਕਿਉਂਕਿ ਪਹਿਲਾਂ ਲੋਕੀ ਮੰਨਦੇ ਸੀਗੇ ਫਰਕ ਨੂੰ, ਹੁਣ ਕੋਈ ਫਰਕ ਨਹੀਂ ਹੈਗਾ।
ਹੂੰ ਹੂੰ
ਕੀ ਨਹੀਂ ਕੁੜੀਆਂ ਕਰਦੀਆਂ ਗੀਆਂ ਅੱਜ ਕੱਲ। ਅੱਜ ਕੱਲ ਉਹ ਮੁੰਡੇ ਨਹੀਂ ਕਰ ਸਕਦੇਗੇ ਜਿਹੜਾ ਕੰਮ ਕੁੜੀਆਂ ਕਰ ਦਿੰਦੀਆਂ ਵਾ।
ਜੋ ਕੁੜੀਆਂ ਕਰ ਸਕਦੇ। ਹੂੰ
ਚੰਦ ਤੇ ਪਹੁੰਚ ਗਈਆਂ ਕੁੜੀਆਂ ਅੱਜ ਕੱਲ, ਠੀਕ ਹੈ ਨਾ।
ਤੇ ਦੇਖੋ ਰਾਟਕ ਤੇ, ਜਹਾਜ਼ ਤੇ, ਆਏ ਹਾਏ, ਹੈਲੀਕਾਪਟਰ ਤੇ, ਪਾਣੀ ਵਾਲੇ ਜਹਾਜ਼ 'ਚ ਤੇ ਸਾਈਕਲੀ ਤੇ। ਆਏ, ਭਾਬੀ ਰਣਜੀਤ ਕੌਰ ਤਾਂ ਸਾਈਕਲੀ ਤੇ ਚੱਲਦੀ ਆ।
ਆ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੀ ਲੜਕੀ ਦਾ ਪੂਰਾ ਸਹਿਯੋਗ ਆ, ਹਸਬੰਡ ਦਾ ਪੂਰਾ ਸਹਿਯੋਗ ਆ। ਕਹਿੰਦੇ ਕੋਈ ਵੀ ਨਾਮ ਇੱਕ ਦਿਨ ਵਿੱਚ ਨਹੀਂ ਬਣਦਾ, ਉਹਨੂੰ ਕਰਨ ਵਾਸਤੇ ਬਹੁਤ ਸਾਲਾਂ ਦੀ ਮਿਹਨਤ ਹੁੰਦੀ ਹੈ। ਤਾਂ ਜੋ ਤੁਸੀਂ ਅ, ਰਣਜੀਤ ਕੌਰ ਜੀ ਨਾਲ ਰੂਬਰੂ ਹੋ ਰਹੇ ਆ ਆਪਾਂ ਸਭ, ਤਾਂ ਇਹਨਾਂ ਦੀ ਇੰਨੇ ਸਾਲਾਂ ਦੀ ਮਿਹਨਤ ਹੀ ਹੈ ਤੇ ਇਹਨਾਂ ਇਹਨਾਂ ਦੀ ਬੈਕ ਬੈਕ ਤੇ ਜੋ ਖੜੇ ਨੇ ਇਹਨਾਂ ਦੇ ਹਸਬੈਂਡ, ਉਹਨਾਂ ਦੀ ਬੇਟੀ ਹੈ, ਉਹਨਾਂ ਬਦੌਲਤ ਹੀ ਹੈ।